ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਆਪਾਂ ਐਫੀਲੀਏਟ ਮਾਰਕੀਟਿੰਗ ਦੇ ਨਾਲ ਸੇਲ ਕਰ ਸਕਦੇ ਹਾਂ, ਉਹ ਵੀ ਬਿਲਕੁਲ ਆਰਗੈਨਿਕ ਤਰੀਕੇ ਦੇ ਨਾਲ, ਬਿਨਾਂ ਕੋਈ ਪੈਸਾ ਖਰਚੇ ਤੇ ਬਿਨਾਂ ਕਿਸੇ ਪੇਡ ਪ੍ਰਮੋਸ਼ਨ ਤੋਂ। ਇਸ ਲਈ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰਾ ਦੇਖੋ ਤਾਂ ਕਿ ਤੁਹਾਨੂੰ ਪੂਰਾ ਪ੍ਰੋਸੈਸ ਸਮਝ ਆ ਸਕੇ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ ਕਿ ਐਫੀਲੀਏਟ ਮਾਰਕੀਟਿੰਗ ਹੈ ਕੀ। ਇਸ ਦੇ ਵਿੱਚ ਆਪਾਂ ਕੋਈ ਪ੍ਰੋਡਕਟ ਸੈੱਲ ਕਰਨਾ ਹੁੰਦਾ, ਉਹ ਵੀ ਉਸ ਪ੍ਰੋਡਕਟ ਨੂੰ ਬਿਨਾਂ ਖਰੀਦੇ ਤੇ ਬਿਨਾਂ ਆਪਣੇ ਕੋਲ ਸਟੋਰ ਕੀਤੇ। ਤੁਸੀਂ ਕਿਸੇ ਵੀ ਪ੍ਰੋਡਕਟ ਦਾ ਲਿੰਕ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਦੇਣਾ ਤੇ ਜਦ ਵੀ ਕੋਈ ਉਸ ਲਿੰਕ ਦੇ ਥਰੂ ਪ੍ਰੋਡਕਟ ਨੂੰ ਸੈੱਲ ਕਰੇਗਾ ਤਾਂ ਤੁਹਾਨੂੰ ਉਸ ਦਾ ਕਮਿਸ਼ਨ ਘਰ ਬੈਠੇ ਮਿਲੇਗਾ। ਇਸ ਦੇ ਲਈ ਕਈ ਵੈਬਸਾਈਟ ਨੇ ਜਿੱਥੇ ਤੁਸੀਂ ਐਫੀਲੀਏਟ ਮਾਰਕੀਟਿੰਗ ਕਰ ਸਕਦੇ ਹੋ, ਜਿਵੇਂ ਕਿ ਕਲਿੱਕ ਬੈਂਕ ਤੇ Amazon। ਜੇ ਤੁਸੀਂ ਐਫੀਲੀਏਟ ਮਾਰਕੀਟਿੰਗ ਦੇ ਵਿੱਚ ਨਵੇਂ ਹੋ ਤਾਂ Amazon ਸਭ ਤੋਂ ਬੈਸਟ ਆ। ਇਸ ਦੇ ਵਿੱਚ ਇੱਕ ਬੱਚੇ ਤੋਂ ਲੈ ਕੇ ਹਰ ਏਜ ਦੀ ਉਮਰ ਦੇ ਵਿਅਕਤੀ ਦੇ ਲੋੜ ਦਾ ਸਮਾਨ ਆ ਤੇ ਤੁਸੀਂ ਕਿਸੇ ਵੀ ਕੈਟਾਗਰੀ ਦਾ ਸਮਾਨ ਐਫੀਲੀਏਟ ਦੇ ਥਰੂ ਸੈੱਲ ਕਰ ਸਕਦੇ ਹੋ। ਹੁਣ ਆਪਾਂ ਦੇਖਦੇ ਹਾਂ ਕਿ ਐਫੀਲੀਏਟ ਮਾਰਕੀਟਿੰਗ ਕਰਨੀ ਕਿਵੇਂ ਆ। ਜ਼ਿਆਦਾਤਰ ਲੋਕ ਇਹੀ ਗਲਤੀ ਕਰਦੇ ਆ, ਜਦ ਵੀ ਉਹ ਆਪਣਾ ਐਫੀਲੀਏਟ ਲਿੰਕ ਬਣਾਉਂਦੇ ਆ ਤਾਂ ਉਸ ਲਿੰਕ ਨੂੰ ਕਿਤੇ ਵੀ ਬਿਨਾਂ ਸੋਚੇ ਸਮਝੇ ਸ਼ੇਅਰ ਕਰਨਾ ਸ਼ੁਰੂ ਕਰ ਦਿੰਦੇ ਆ। ਉਹ ਕਿਸੇ ਵੀ WhatsApp group ਤੇ ਜਾਂ ਕਿਸੇ ਵੀ Facebook group ਤੇ ਉਸ ਲਿੰਕ ਨੂੰ ਸ਼ੇਅਰ ਕਰਨਾ ਸ਼ੁਰੂ ਕਰ ਦਿੰਦੇ ਆ, ਜਿੱਥੇ ਉਹਨਾਂ ਨੂੰ ਜ਼ੀਰੋ ਸੇਲ ਆਉਂਦੀ ਆ। ਇਸ ਦਾ ਕਾਰਨ ਇਹ ਆ ਕਿਉਂਕਿ ਜ਼ਰੂਰੀ ਨਹੀਂ ਕਿ ਉਸ ਗਰੁੱਪ ਦੇ ਵਿੱਚ ਜਿੰਨੇ ਵੀ ਲੋਕ ਨੇ ਉਹ ਤੁਹਾਡੇ ਪ੍ਰੋਡਕਟ ਦੇ ਵਿੱਚ ਇੰਟਰਸਟਿਡ ਹੋਣ। ਆਪਾਂ ਨੂੰ ਇਸ ਦੇ ਲਈ ਇੱਕ ਟਾਰਗੇਟ ਆਡੀਅੰਸ ਚਾਹੀਦੀ ਆ। ਜਦ ਉਹ ਆਪਣੇ ਪ੍ਰੋਡਕਟ ਨੂੰ ਕਿਸੇ ਵੀ ਗਰੁੱਪ ਦੇ ਵਿੱਚ ਸ਼ੇਅਰ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਉਹ ਗਰੁੱਪ ਵਾਲੇ ਵੀ ਉਸ ਮੈਂਬਰ ਨੂੰ ਰਿਮੂਵ ਕਰ ਦਿੰਦੇ ਨੇ। ਐਫੀਲੀਏਟ ਮਾਰਕੀਟਿੰਗ ਅਸਲ ਦੇ ਵਿੱਚ ਕੰਟੈਂਟ ਮਾਰਕੀਟਿੰਗ ਆ, ਮਤਲਬ ਕਿ ਜਿਸ ਤਰ੍ਹਾਂ ਦਾ ਆਪਣਾ ਪ੍ਰੋਡਕਟ ਆ, ਆਪਾਂ ਨੂੰ ਆਡੀਅੰਸ ਵੀ ਉਸੇ ਤਰ੍ਹਾਂ ਦੀ ਚਾਹੀਦੀ ਆ। ਤੇ ਆਪਣੇ ਪ੍ਰੋਡਕਟ ਦੇ ਲਈ ਸਹੀ ਆਡੀਅੰਸ ਨੂੰ ਟਾਰਗੇਟ ਕਰਨ ਦੇ ਲਈ ਜਿਹੜਾ ਸਭ ਤੋਂ ਵਧੀਆ ਪਲੇਟਫਾਰਮ ਆ, ਉਹ ਆ YouTube short. ਅੱਜ ਕੱਲ੍ਹ YouTube ਵੀ ਸ਼ਾਰਟ ਵੀਡੀਓ ਨੂੰ ਜ਼ਿਆਦਾ ਪ੍ਰਮੋਟ ਕਰ ਰਿਹਾ। ਲੌਂਗ ਵੀਡੀਓ ਤੋਂ ਕਿਤੇ ਜ਼ਿਆਦਾ ਵਿਊ ਸ਼ਾਰਟ ਵੀਡੀਓ ਤੇ ਆ ਰਹੇ ਨੇ। YouTube short ਕਿਵੇਂ ਬਣਾਉਣਾ, ਇਸ ਦੇ ਲਈ ਆਪਾਂ ਚੱਲਦੇ ਹਾਂ YouTube ਦੇ ਸਰਚ ਬਾਕਸ ਦੇ ਵਿੱਚ। ਇਸ ਦੇ ਲਈ ਤੁਸੀਂ ਟਾਈਪ ਕਰਨਾ ਗੈਜਟ ਸ਼ਾਰਟ ਤੇ ਇਹ ਟਾਈਪ ਕਰਨ ਤੋਂ ਬਾਅਦ ਤੁਸੀਂ ਰਾਈਟ ਹੈਂਡ ਦੇ ਉੱਪਰ ਜਿੱਥੇ 3 ਡਾਟ ਬਣੇ ਹੋਏ ਆ ਉੱਥੇ ਕਲਿੱਕ ਕਰਨਾ ਤੇ ਉਸ ਤੋਂ ਬਾਅਦ ਕ੍ਰੀਏਟਿਵ ਕਾਮਨ ਦੇ ਉੱਪਰ ਕਲਿੱਕ ਕਰਕੇ ਇਸ ਨੂੰ ਸਰਚ ਕਰਨਾ। ਹੁਣ ਗੈਜਟ ਦੀਆਂ ਜਿੰਨੀਆਂ ਵੀ ਵੀਡੀਓ ਤੁਹਾਡੇ ਸਾਹਮਣੇ ਆ ਰਹੀਆਂ ਨੇ, ਇਹ ਸਾਰੀਆਂ ਕ੍ਰੀਏਟਿਵ ਕਾਮਨ ਦੀਆਂ ਨੇ। ਮਤਲਬ ਕਿ ਜੇ ਤੁਸੀਂ ਇਹਨਾਂ ਵੀਡੀਓ ਨੂੰ ਦੁਬਾਰਾ ਯੂਜ਼ ਕਰਦੇ ਹੋ ਤਾਂ ਤੁਹਾਨੂੰ ਕੋਈ ਵੀ ਕਾਪੀਰਾਈਟ ਕਲੇਮ ਨਹੀਂ ਆਵੇਗਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਲੋਕਾਂ ਨੇ ਪਹਿਲਾਂ ਇਹ ਗੈਜਟ ਨੂੰ ਖਰੀਦਿਆ ਤੇ ਫਿਰ ਉਸ ਨੂੰ ਪ੍ਰਮੋਟ ਕੀਤਾ, ਪਰ ਤੁਹਾਨੂੰ ਗੈਜਟ ਖਰੀਦਣ ਦੀ ਲੋੜ ਨਹੀਂ। ਤੁਸੀਂ ਸ਼ੁਰੂ ਦੇ ਵਿੱਚ ਇਹਨਾਂ ਵੀਡੀਓ ਨੂੰ ਡਾਊਨਲੋਡ ਕਰਨਾ ਤੇ ਜਿਹੜੇ ਗੈਜਟ ਦੇ ਬਾਰੇ ਇਹਨਾਂ ਵੀਡੀਓ ਦੇ ਵਿੱਚ ਦੱਸਿਆ ਗਿਆ, ਉਸੇ ਗੈਜਟ ਦਾ ਐਫੀਲੀਏਟ ਲਿੰਕ ਬਣਾ ਕੇ ਤੁਸੀਂ ਆਪਣੀ ਸ਼ਾਰਟ ਵੀਡੀਓ ਦੇ ਵਿੱਚ ਦੇਣਾ। ਜੇ ਤੁਸੀਂ ਵੀਡੀਓ ਡਾਊਨਲੋਡ ਨਹੀਂ ਕਰਨੀ ਤਾਂ ਤੁਸੀਂ ਜਿਸ ਪ੍ਰੋਡਕਟ ਦਾ ਐਫੀਲੀਏਟ ਲਿੰਕ ਬਣਾਉਣਾ, ਤੁਸੀਂ ਉਸ ਪ੍ਰੋਡਕਟ ਦੀਆਂ ਪਿਕ ਵੀ ਯੂਜ਼ ਕਰ ਸਕਦੇ ਹੋ। ਜਦ ਤੁਸੀਂ ਵੀਡੀਓ ਨੂੰ ਡਾਊਨਲੋਡ ਕਰ ਲਵੋਗੇ ਤਾਂ ਇਹਨਾਂ ਵੀਡੀਓ ਨੂੰ ਕਿਸੇ ਵੀ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਐਡਿਟ ਕਰਨਾ, ਜੋ ਓਰੀਜਨਲ ਵੌਇਸ ਆ ਉਸ ਨੂੰ ਡਿਲੀਟ ਕਰ ਦੇਣਾ ਤੇ ਉਸ ਦੀ ਥਾਂ ਤੇ ਤੁਸੀਂ ਆਪਣਾ ਵੌਇਸ ਓਵਰ ਕਰਨਾ। ਇਹ ਸਾਰਾ ਕੰਮ ਕਾਪੀ ਪੇਸਟ ਦਾ, ਬਸ ਇਹਦੇ ਵਿੱਚ ਆਵਾਜ਼ ਤੁਹਾਡੀ ਹੋਵੇਗੀ ਤੇ ਤੁਸੀਂ ਉਸ ਪ੍ਰੋਡਕਟ ਦੇ ਬਾਰੇ ਜਾਣਕਾਰੀ ਦੇਣੀ ਆ।
ਇਹ ਸਾਰਾ ਕੰਮ ਕਾਪੀ ਪੇਸਟ ਦਾ ਹੋਵੇਗਾ। ਬਸ ਤੁਸੀਂ ਆਪਣੀ ਵੌਇਸ ਓਵਰ ਕਰਨੀ ਆ, ਉਸ ਪ੍ਰੋਡਕਟ ਦੇ ਬਾਰੇ ਦੱਸਣਾ ਤੇ ਆਪਣੀ YouTube short video ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਉਸ ਪ੍ਰੋਡਕਟ ਦਾ ਲਿੰਕ ਕਾਪੀ ਕਰ ਦੇਣਾ। ਮੰਨ ਲਓ ਕਿ ਤੁਹਾਡੀ ਵੀਡੀਓ ਦੇ ਉੱਪਰ ਸਿਰਫ 2000 ਵਿਊ ਆਏ ਤੇ 20 ਸੇਲ ਆਈਆਂ, ਤੇ ਜੇ ਤੁਸੀਂ ਪਰ ਸੇਲ ਦੇ ਵਿੱਚੋਂ 100 ਰੁਪਇਆ ਵੀ ਪ੍ਰੋਫਿਟ ਕਮਾਉਂਦੇ ਹੋ ਤਾਂ ਵੀ 20 ਸੇਲ ਦੇ ਹਿਸਾਬ ਦੇ ਨਾਲ ਤੁਸੀਂ 2000 ਰੁਪਇਆ ਬੜੀ ਆਸਾਨੀ ਦੇ ਨਾਲ ਕਮਾ ਸਕਦੇ ਹੋ। ਤਾਂ ਇਸ ਮੈਥਡ ਨੂੰ ਯੂਜ਼ ਕਰਕੇ ਆਪਣਾ ਇੱਕ YouTube ਦਾ ਸ਼ਾਰਟ ਚੈਨਲ ਬਣਾਓ ਤੇ ਉੱਥੇ ਆਪਣੇ ਐਫੀਲੀਏਟ ਲਿੰਕ ਨੂੰ ਪੇਸਟ ਕਰੋ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।